ਇਹ ਸੀਪੀ ਸਾਹਿਬ ਇੱਕ ਮਿੰਟ, ਗ੍ਰੰਥੀ ਤਾਂ ਮਤਲਬ ਜਿਹੜਾ ਦੋਸ਼ੀ ਹੈਗਾ, ਇੱਥੇ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਕੈਮਰੇ ਲੱਗੇ ਹੋਏ ਆ, ਪ੍ਰਬੰਧਕ ਕਮੇਟੀ ਰੋਜ਼ ਚੈੱਕ ਕਰਦੀ ਹੈ, ਉਹ ਵੀ ਉਨੇ ਹੀ ਦੋਸ਼ੀ ਹੈ। ਜੀ ਜੀ ਜੀ। ਸੈਕੰਡਲੀ ਬੇਨਤੀ ਸੀਪੀ ਸਾਹਿਬ ਇਹ ਸੀਗੀ ਵੀ ਜਿਹੜੇ ਬੰਦੇ ਉੱਥੋਂ ਛੁਡਾ ਕੇ ਲਿਆਏ ਆ ਉਹਨੂੰ ਥਾਣੇ ਚੋਂ, ਚੌਂਕੀ ਦੇ ਵਿੱਚੋਂ, ਉਸ ਜਿਹੜਾ ਮੁੰਡਾ ਜਿਹਨੇ beadbi ਕੀਤੀ ਆ ਉਹਨੂੰ ਛੁਡਾ ਕੇ ਲਿਆਏ ਨੇ ਦੋ ਬੰਦੇ। ਮੈਂ ਇਸ ਟਾਈਮ ਪਿੰਡ 'ਚ ਬੈਠਾ ਜੀ, ਪੂਰਾ ਨਗਰ ਬੈਠਾ ਆ, ਤੁਹਾਡੇ ਇਸ ਟਾਈਮ ਦੇ ਮੌਜੂਦਾ ਇੰਚਾਰਜ ਮੇਰੇ ਕੋਲ ਬੈਠੇ ਨੇ, ਕਿਉਂਕਿ ਜਿਹੜੇ ਬੰਦੇ ਉਹਨਾਂ ਨੂੰ ਫੜਾ ਕੇ ਆਏ ਆ, ਇੱਕ ਜ਼ਿੰਮੇਵਾਰ ਵਿਅਕਤੀ ਫੜਾ ਕੇ ਆਏ ਆ, ਬੰਦਾ ਸਰਪੰਚ ਸੀਗਾ, ਨਾਲ ਦੂਸਰਾ ਸੀ, ਛੁਡਾ ਕੇ ਕੌਣ ਲਿਆਇਆ ਉਹਦੀ ਵੀ ਮਤਲਬ ਜਿਹੜੀ ਆ ਉਹ ਕਰਕੇ ਉਹਦੇ ਤੇ ਵੀ ਉਨੀ ਕਾਰਵਾਈ ਬਣਦੀ ਹੈ। ਸੈਕੰਡਲੀ ਇਹ ਆ ਵੀ ਜਿਹਨੇ ਖੁਰਦਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਵੀਡੀਓ ਡਿਲੀਟ ਕੀਤੀਆਂ, ਉਹਦੇ ਤੇ ਉਹ ਧਾਰਾਵਾਂ ਸਾਰੀਆਂ ਲਾ ਕੇ ਉਹਨਾਂ ਨੂੰ ਮਤਲਬ ਜਿਹੜਾ ਉਹ thank you, thank you, thank. ਕਿਉਂਕਿ ਆਮ ਕੋਸ਼ਿਸ਼ ਹੁੰਦੀ ਆ ਵੀ ਆਉਂਦੇ ਆ ਸਿੱਧੇ ਸਿੰਘ, ਕਿਉਂਕਿ ਸਿੰਘਾਂ ਨੇ ਗੁੱਸਾ ਦਾ ਜਿਗਰਾ ਸਿਖਾਉਣਾ ਹੀ ਆ। ਜਦੋਂ ਇਸ ਤਰ੍ਹਾਂ ਦੀ ਘਟਨਾ ਕੋਈ ਹੋਵੇ। ਦਿੱਲੀ ਦੇ ਵਿੱਚ ਮੋਰਚਾ ਲੱਗਾ ਹੋਇਆ ਸੀ, ਮੈਂ ਮੋਰਚੇ ਦੇ ਵਿੱਚ ਸ਼ਾਮਲ ਸੀ, ਸਾਡੀਆਂ ਤਿੰਨ ਜਥੇਬੰਦੀਆਂ ਉੱਥੇ ਬੈਠੀਆਂ। ਜਦੋਂ ਸਿੰਘਾਂ ਤੇ ਫੌਜ ਨੇ ਅਟੈਕ ਕੀਤਾ, ਤਿੰਨ ਵਾਰੀ ਅਟੈਕ ਹੋਇਆ ਉਸ ਮੋਰਚੇ 1.5 ਸਾਲ, ਤਿੰਨ ਵਾਰੀ ਸਿੰਘਾਂ ਨੇ ਉਹਨੂੰ ਪਛਾੜਿਆ। ਜਦੋਂ ਇੱਕ ਉਹਨਾਂ ਦੀ ਗੱਲ ਨਹੀਂ ਚੱਲੀ ਤੇ ਉਹਨਾਂ ਨੇ ਇੱਕ ਮਤਲਬ ਜਿਹੜਾ ਆ ਦੋ ਬੰਦੇ ਖਰੀਦੇ ਗਏ, ਉਹਦਾ ਨਾਂ ਵੀ ਆ ਗਿਆ ਵੀ ਕੈਂਕੀ ਕੈਬ ਦੇ ਭੇਜੇ ਜੀ, ਫਲਾਣੇ ਦੇ ਭੇਜੇ ਜੀ, ਉਹਦੇ ਚ ਅਮਨੇ nihang ਦਾ ਵੀ ਨਾਂ ਆਉਂਦਾ ਸੀ। ਲੇਕਿਨ ਜਿਹੜੇ ਆ ਉਹਦੇ khalsa panth ਜਿਹੜਾ ਬਰਦਾਸ਼ਤ ਨਹੀਂ ਕਰ ਸਕਿਆ। ਉਹਨਾਂ ਨੂੰ ਵੱਢਣ ਤੋਂ ਬਾਅਦ 36 ਲੋਕਾਂ ਦੀਆਂ ਗੱਲਾਂ ਆਈਆਂ ਵੀ ਗਰੀਬ ਮਾਰਤਾ, ਕਿ ਗਰੀਬ ਨੂੰ ਸੁੱਖਿਆ ਹੋਇਆ beadbi ਕਰਨੀ, ਜਾਂ ਮਤਲਬ ਉਹਦਾ ਇਹ ਵੀ ਰਿਕਾਰਡ ਆਇਆ ਵੀ 30,000 ਰੁਪਈਆ ਲੈ ਕੇ ਉੱਥੇ ਗਿਆ। Guru Granth Sahib ਸੁਰੱਖਿਆ ਮਤਲਬ ਜਿਹੜਾ ਆ ਉਹ ਕਿਸੇ ਨੂੰ ਨਹੀਂ ਰੋਕ ਟੋਕ ਹੈਗੀ। ਦੂਸਰੇ ਗੁਰਦੁਆਰਾ ਮੰਦਰਾਂ ਦੇ ਵਿੱਚ ਕੋਈ ਵੜ ਕੇ ਦਿਖਾਏ, ਅਸੀਂ ਦੇਖ ਰਹੇ ਹਾਂ ਬਾਹਰ ਸਾਰੀ ਦੁਨੀਆ 'ਚ ਨਹੀਂ ਮੰਨ ਦਿੰਦੇ। ਇਹ ਗੁਰੂ ਸਾਹਿਬ ਨੇ ਬਣਾਇਆ ਹੀ ਇਸ ਹਿਸਾਬ ਨਾਲ ਆ ਵੀ ਇਹ ਚੌ ਵਰਨਾਂ ਨੂੰ ਸਾਂਝਾ ਆ, ਕੋਈ ਵੀ ਆ ਜਾਵੇ ਮਰਜ਼ਾਦਾ ਦੇ ਮੁਤਾਬਕ ਸਿਰ ਢੱਕ ਕੇ ਉਹ ਮੱਥਾ ਟੇਕ ਸਕਦਾ, ਬੈਠ ਸਕਦਾ, ਕਰ ਸਕਦਾ। ਇਸੇ ਖੁੱਲ੍ਹਤਾ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਬਿਲਕੁਲ ਬਿਲਕੁਲ, ਗਲਤ ਦੀ ਜਿਹੜੀ ਨਲਾਇਕੀ ਆ ਬਹੁਤ ਵੱਡੀ।
ਦੇਖੋ ਜੀ, ਪਹਿਲਾਂ ਬੈਠੋ।
ਨਹੀਂ ਗ੍ਰੰਥੀ ਸਾਹਿਬ ਕੋਈ ਚਾਹੀਦਾ
ਜੰਗ ਦੇ ਮੈਦਾਨ ਦੇ ਵਿੱਚ ਕਲਗੀਧਰ
ਬਾਬਾ ਜੀ ਬੂਟ ਲਾਓ, ਇੱਧਰ ਲਾਓ, ਇੱਧਰ ਇੱਧਰ ਲਾਓ ਬਾਬਾ ਜੀ, ਇੱਧਰ ਲਾਓ। ਉੱਪਰ ਨਾ ਚਲੰਦਰੀ ਬਣਨ, ਫਿਰ ਅੱਧ ਲਾ ਕੇ ਆਓ ਬੂਟ।
ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹੁੰਦੇ ਸੀਗੇ ਜੰਗ ਦੇ ਮੈਦਾਨ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਦੇ ਤਿੰਨ ਅਸੂਲ ਸੀਗੇ।
ਇੰਨੀ ਸੰਗਤ ਬੈਠੀ, ਤੁਸੀਂ ਤਰੀ ਤੇ ਬੂਟ ਚੜੀ ਜਾਂਦੇ ਲੈ ਕੇ।
ਮਹਾਰਾਜ ਕਹਿੰਦੇ ਨਾ ਨਿਹੱਥੇ ਦੇ ਵਾਰ ਕਰਨਾ, ਨਾ ਕਿਸੇ ਧੀ ਭੈਣ ਦੇ ਵਾਰ ਕਰਨਾ, ਨਾ ਸੁੱਤੇ ਪਏ ਦੇ ਵਾਰ ਕਰਨਾ, ਨਾ ਬੱਚੇ ਦੇ ਵਾਰ ਕਰਨਾ। ਤਾਂ ਅੱਜ ਉਸੇ ਗੁਰੂ ਸਾਹਿਬ ਦੇ ਗੁਰੂ, ਉਸੇ ਗੁਰੂ ਦੇ ਸਾਹਿਬ ਦੇ ਗ੍ਰੰਥ ਸਾਹਿਬ ਦੇ ਜਿਹੜਾ ਮਹਾਰਾਜ ਨੇ ਕਿਹਾ ਸੀ ਆਗਿਆ ਭਈਆ ਕਲਗੀ ਤਵੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਝ ਹੈ ਖੋਜ ਸ਼ਬਦ ਮੈਂ ਦੇ। ਮਹਾਰਾਜ ਕਹੇ ਜਿਹੜਾ ਸਾਡੇ ਦਰਸ਼ਨ ਕਰਨਾ ਚਾਹੁੰਦਾ Guru Granth Sahib ਦੇ ਵਿੱਚ ਸਾਡੇ ਦਰਸ਼ਨ ਕਰ ਸਕਦਾ ਹੈ। ਜਿਹੜੇ ਮਹਾਰਾਜ ਨੇ ਜੰਗ ਦੇ ਮੈਦਾਨ ਦੇ ਵਿੱਚ ਤਿੰਨ ਅਸੂਲਾਂ ਦੇ ਖਾਲਸੇ ਨੂੰ ਮਹਾਰਾਜ ਨੇ ਸਿੱਖਿਆ ਦਿੱਤੀ ਸੀਗੀ ਵੀ ਨਾ ਨਿਹੱਥੇ ਦੇ ਵਾਰ ਕਰਨਾ, ਨਾ ਸੁੱਤੇ ਪਏ ਦੇ ਵਾਰ ਕਰਨਾ, ਨਾ ਧੀ ਭੈਣ ਦੇ ਵਾਰ ਕਰਨਾ, ਨਾ ਬੱਚੇ ਦੇ, ਨਾ ਬਜ਼ੁਰਗ ਦੇ ਵਾਰ ਕਰਨਾ। ਅੱਜ ਉਸੇ ਸਾਡੇ ਗੁਰੂ ਸਾਹਿਬ ਦੇ beadbi ਹੋ ਰਹੀ ਹੈ। ਕੌਣ ਜ਼ਿੰਮੇਵਾਰ ਹੈ ਇਸ ਦਾ?
ਬੇਟੀ
ਜਿਹੜਾ ਗੁਰੂ ਸਾਹਿਬ ਆ ਇੰਨੀ ਸਿੱਖਿਆ ਸਾਨੂੰ ਦਿੰਦਾ ਆ, ਜਿਹੜਾ ਗੁਰੂ ਸਾਹਿਬ ਗਰੀਬਾਂ ਦੀ ਜਾਣੀ ਕਿ ਰੱਖਿਆ ਕਰਦਾ ਆ, ਧੀ ਭੈਣ ਦੀ ਰੱਖਿਆ ਕਰਦਾ ਆ। ਖਾਲਸੇ ਨੂੰ ਵੀ ਮਹਾਰਾਜ ਨੇ ਇਹੀ ਸਿੱਖਿਆ ਦਿੱਤੀ ਆ ਵੀ ਗਰੀਬ ਦੀ ਵੀ ਰੱਖਿਆ ਕਰਨੀ, ਧੀ ਭੈਣ ਦੀ ਰੱਖਿਆ ਕਰਨੀ ਆ, ਬਜ਼ੁਰਗ ਦੀ ਰੱਖਿਆ ਕਰਨੀ ਆ। ਅੱਜ ਉਸੇ Guru Granth Sahib ਜੀ ਦੀ beadbi ਹੋ ਰਹੀ ਆ।
ਅੱਗੇ
ਕਿੰਨੀ ਮਾੜੀ ਗੱਲ ਆ।
ਇਹ ਸਰਪੰਚ ਸਾਹਿਬ, ਇਹਦੇ ਚ ਸੰਯੋਗ ਦਿਓ, ਤੁਸੀਂ ਪਿੰਡ
ਅਸੀਂ ਇਹਨਾਂ ਦੇ ਸੁਣਨੇ ਚਾਹੁੰਦੇ
ਪੂਰਾ ਸਹਿਯੋਗ ਤੁਹਾਡੇ ਨਾਲ ਹੀ ਆ ਜੀ, ਨਾਲ।
ਦੇ ਮੁੱਖ ਹੋ।
ਕੀ ਸਹਿਯੋਗ ਆ ਪਿੰਡ ਦਾ, ਪਿੰਡ ਕੀ ਆਪਣਾ ਫੈਸਲਾ ਕਰਦਾ, ਅਸੀਂ ਉਹ ਤੁਹਾਡੇ
ਦੇਖੋ, ਇੱਕ ਮਿੰਟ ਸਰਪੰਚ ਸਾਹਿਬ, ਬੇਨਤੀ ਸੁਣੋ। ਇਹ ਚਾਰ ਸਾਹਿਬ, ਪਹਿਲੀ ਕਾਰਵਾਈ ਤੇ ਚਲੋ ਤੁਹਾਡੀ ਚੱਲਦੀ ਪਈ ਆ। ਇਹ ਪੁੱਛੋ ਉਹਨਾਂ ਨੂੰ ਵੀ ਤੈਨੂੰ ਭੇਜਿਆ ਕਿਹਨੇ ਕਰਕੇ, ਜਿਹੜਾ ਭਈਆ ਦਾ ਮੁੰਡਾ ਇੱਥੇ ਬੇਨਤੀ ਕਰਨ ਆਇਆ ਵਾ। ਹੁਣ ਆਪਣੇ ਆਪ ਤੇ ਆ ਨਹੀਂ ਗਿਆ। ਅਸਰ ਉਹਨੂੰ ਕਿਸੇ ਕਮੇਟੀ ਮੈਂਬਰ ਮੰਨ ਲਓ ਜਾਂ ਜਿਹੜੇ ਕਮੇਟੀ ਦੇ ਐਂਟੀ ਹੋਣਗੇ ਜਾਂ ਹੋਰ ਕੋਈ ਅਸਰ ਉਹਨੂੰ ਕਿਸੇ ਨੇ ਭੇਜਿਆ, ਫੇਰ ਉਹ ਆਇਆ।
ਐਂਟੀ ਕਮੇਟੀ ਵੀ ਹੋ ਸਕਦੀ ਆ।
ਬਿਲਕੁਲ, ਤੁਸੀਂ ਧੁਰ ਤੱਕ ਜਾਓ, ਉਹਦੀ ਜਾਂਚ ਕਰੋ।
ਇਹਦੀ ਸਾਰੀ ਤਹਿਕੀਕਾਤ। ਦੂਜੀ ਬੇਨਤੀ ਸਰਪੰਚ ਸਾਹਿਬ ਇਹ ਆ, ਮੈਂ ਨਿਰਮਤਾ ਸਾਹਿਬ ਇਹ ਬੇਨਤੀ ਕਰਨ ਲੱਗਿਆ ਵੀ ਜਿੰਨਾ ਚਿਰ ਤੁਹਾਡੀ ਕਮੇਟੀ ਵਾਲਾ ਮਾਮਲਾ, ਤੁਹਾਡੇ ਇਸ ਮਾਮਲੇ ਨੂੰ ਆਹ ਜਿਹੜਾ ਹੈਗਾ ਆ ਫੜੋ ਫੜਾਈ ਦਾ ਮਾਮਲਾ ਹੱਲ ਨਹੀਂ ਹੁੰਦਾ, ਓਨਾ ਚਿਰ ਜਿਹੜੇ ਆ ਇਹ ਗੁਰੂ ਦੇ ਸਿੰਘ ਜਿਹੜੇ ਆ ਉਹ ਇੱਥੇ ਮਤਲਬ ਆਪਣਾ ਪ੍ਰਬੰਧ ਚਲਾਉਣਗੇ।
ਬੋਲੋ ਤੁਸੀਂ।
ਜੈਕਾਰਾ ਗਜਾਵੇ ਫਤਿਹ ਪਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ।
ਸਰਪੰਚ ਸਾਹਿਬ, ਇਹਦੇ ਬਾਰੇ ਕੀ ਰਾਏ ਤੁਹਾਡੀ?
ਹਾਂਜੀ,
ਇਹਦੇ ਬਾਰੇ ਕੀ ਰਾਏ ਤੁਹਾਡੀ?
ਨਹੀਂ ਆਪਣਾ ਤਾਂ ਇਹ ਆ ਵੀ ਦੇਖੋ ਜਿੱਦਾਂ ਦਾ ਦੇਖੋ ਲੰਗਰ ਕੋਲ ਸਹਿਯੋਗ ਦੀ ਗੱਲ ਹੈਗੀ ਆ, ਠੀਕ ਹੈ ਨਾ। ਇਹ ਸਥਾਨ ਤੇ ਜਿੱਥੇ ਆਪਾਂ ਬੈਠੇ ਆ, ਇੱਕ ਬਹੁਤ ਹੀ
ਇੱਕ ਮਿੰਟ ਪਲੀਜ਼।
ਕਰ ਲੈਂਦੇ ਪੂਰੀ, ਕਰ ਲੈਂਦੇ ਪੂਰੀ ਉਹਨਾਂ ਨੂੰ ਸਿੰਘ ਸਾਹਿਬ, ਪੂਰੀ ਕਰਨ ਦਿਓ ਉਹਨਾਂ ਨੂੰ।
ਨਹੀਂ ਨਹੀਂ, ਇੱਕ ਮਿੰਟ, ਸੰਯੋਗ ਦੀ ਸੁਣ ਲਓ, ਸੁਣ ਲਓ ਮੇਰੀ ਗੱਲ, ਸੰਯੋਗ ਦੀ ਸੁਣ ਲਓ ਨਗਰ ਦੀ। ਰਾਤ ਇੱਥੇ 10-15 ਸਿੰਘ ਬੈਠੇ, ਨਾ ਕਿਸੇ ਨੇ ਚਾਹ ਪੁੱਛਿਆ, ਨਾ ਕਿਸੇ ਨੇ ਪ੍ਰਸ਼ਾਦਾ ਪੁੱਛਿਆ। ਕਾਹਦਾ ਸੰਯੋਗ ਨਗਰ ਦਾ?
ਚਲੋ ਕੋਈ ਗੱਲ ਨਹੀਂ,
ਚਲੋ ਕੋਈ ਨਹੀਂ, ਉਹ ਗੱਲ ਕਰਨ ਦਾ ਲੱਗੇ ਜੀ, ਕਰਨ ਦਿਓ। ਹਾਂਜੀ, ਬੋਲੋ ਜੀ ਸਰਪੰਚ ਸਾਹਿਬ, ਬੋਲੋ।
ਕਰ ਲੈਣ ਦੇ, ਕੋਈ ਗੱਲ ਕਰ
ਉਹ ਜਿਹੜੀ ਦੇਖੋ ਜਿਹੜੀ ਗੱਲ khalsa ਜੀ ਕਰ ਰਹੇ ਆ, ਉਹ ਅਸਲ ਦੇ ਵਿੱਚ ਉਹ ਜਦੋਂ ਨਾ ਇਹ ਉਲਝ ਗਿਆ, ਠੀਕ ਹੈ ਨਾ? ਵੀ ਕਿਹੜੀ ਪਹਿਲੀ ਕਮੇਟੀ, ਦੂਜੀ ਕਮੇਟੀ, ਵੀ ਕਿਹੜੀ ਇਹ ਉੱਥੇ ਸਹਿਯੋਗ ਦੇਵੇ ਜਾਂ ਕਿਹੜਾ ਵੀ ਕਰੇ, ਠੀਕ ਹੈ ਨਾ? ਜਦੋਂ ਆਪਣਾ ਇਹ ਨਿਮਰਤਾ ਸਾਹਿਬ, ਜਦੋਂ ਆਪਣਾ ਇਹ ਮਸਲਾ ਹੱਲ ਹੋ ਗਿਆ ਜਾਂ ਜਿੰਨਾ ਇੱਕ ਤੁਸੀਂ ਕਹਿੰਦੇ ਵੀ ਸਾਡੇ ਇੱਥੇ ਸਿੰਘ ਬੈਠੇ ਆ, ਗੱਲ ਇੱਥੇ ਗੁਰੂ ਘਰ ਦੇ ਵਿੱਚ ਕਦੇ
ਮੈਂ ਉਹੀ ਬੇਨਤੀ ਕੀਤੀ ਆ ਵੀ ਸਾਨੂੰ ਨਗਰ ਦਾ ਸਹਿਯੋਗ, ਇਹਨਾਂ ਪੰਜ ਸਿੰਘ ਆ, ਤੁਸੀਂ ਜਿੰਨੇ ਕਹੋਗੇ ਸਿੰਘ ਉਨੇ ਮਤਲਬ ਅਸੀਂ ਭੇਜ ਦੇਣੇ ਆ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ, ਸਿੰਘਾਂ ਦੀ ਫੌਜ ਬਹੁਤ ਹੈ, ਲੋਕਲ ਫੌਜ ਜ਼ਿਆਦਾ ਇੱਥੇ ਰਹੇਗੀ। ਆਹ ਤੁਹਾਡੇ ਪਿੰਡ ਤੋਂ ਹੀ ਆ, ਪ੍ਰਸਾਦ ਸਿੰਘ ਹੋਣੀ, ਮਲਕੀਤ ਸਿੰਘ ਹੋਣੀ ਜਾਂ ਹੋਰ ਸਾਥੀ ਜਿਹੜੇ ਆ ਤੁਹਾਡੇ ਇਸੇ ਪਿੰਡ ਦੇ, ਇਸੇ ਨਗਰ ਦੇ 11 ਸਿੰਘ ਜਾਂ 5 ਸਿੰਘ ਇਹ ਆਪਣਾ ਦੇਖ ਲੈਂਦੇ ਆ। ਇਹਨਾਂ ਦਾ ਸਹਿਯੋਗ ਕਰੋ ਉਹਨਾਂ ਤੱਕ ਪੂਰਾ। ਜਦੋਂ ਤੁਸੀਂ ਆਪਣਾ ਸਿਸਟਮ ਤੁਹਾਡਾ ਇਹ ਪਰਦਾ ਫਾਸ਼ ਹੋ ਗਿਆ, ਉਸ ਤੋਂ ਬਾਅਦ ਆਪਾਂ ਮਤਲਬ ਜੋ ਕੁਝ ਕਹੋਗੇ ਉਹ ਕਰਾਂਗੇ।
ਦੇਖੋ ਜੀ, ਇਹ ਪਹਿਲੀ ਕਮੇਟੀ, ਦੂਜੀ ਕਮੇਟੀ ਦਾ ਇਹਦੇ ਵਿੱਚ ਮਤਲਬ ਨਹੀਂ, ਕਿਉਂਕਿ ਜਦੋਂ ਆਹ ਚੀਜ਼ ਹੋਈ ਆ।
ਉਹ ਅਸੀਂ ਤੇ ਬਾਬਾ ਜੀ ਇਹ ਬੇਨਤੀ ਕਰਦੇ ਹਾਂ ਬਾਬਾ ਜੀ ਸਾਹਿਬ ਸਿੰਘ ਜੀ,
ਇਹ ਖਤਮ ਹੈ ਕਮੇਟੀ। ਪਹਿਲੀ ਹੋਵੇ, ਦੂਜੀ ਹੋਵੇ, ਸਾਰਿਆਂ ਨੂੰ ਇੱਕ
ਆਹ ਤੇ ਸਿਰ ਖਪਾਈ ਕਰਨ ਦੀ ਲੋੜ ਹੀ ਨਹੀਂ। ਅਸੀਂ ਸਰਪੰਚ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਸਾਨੂੰ ਸਿਰਫ ਇਹ ਦੱਸਿਆ ਜਾਵੇ ਕਿ ਉੱਥੇ ਜਦੋਂ ਫੜਾਇਆ ਵਾ, ਉੱਥੇ ਦਰਖਾਸਤ ਲਿਖਤੀ ਉਹ ਕੀ ਕਿਹੜੇ
ਧਾਰਾ ਕਿਹੜੀ ਲਾਈ ਹੈ?
ਤੁਸੀਂ ਫੜਾ ਕੇ ਆਏ, ਕੋਈ ਦੱਸ ਕੇ ਫੜਾ ਕੇ ਆਓਗੇ ਕੀ ਕੀਤਾ ਇਹਨੇ?
ਉਹ ਇੰਚਾਰਜ ਨਾਲ ਗੱਲ ਕਰਕੇ ਹੁਣੇ ਆਪਾਂ ਨੂੰ ਕਾਪੀ ਉੱਥੇ ਆ ਜਾਂਦੀ ਆ।
ਕਾਪੀ ਚਾਹੀਦੀ ਹੋਣੀ।
ਜਿਹੜੇ ਬੰਦੇ ਇਸ ਗੱਲ ਤੋਂ ਭਗੌੜੇ ਆ,
ਜਿਹੜੇ ਫੜਾ ਕੇ ਆਏ, ਬਿਲਕੁਲ ਉਹ ਦੱਸ ਕੇ ਆਏ ਹੋਗੇ ਕੀ ਕਾਹਤੋਂ ਲੈ ਕੇ।
ਜਿਹੜੇ ਬੰਦਿਆਂ ਨੇ ਉਹਨੂੰ ਫੜਾਇਆ, ਮੁੜ ਕੇ ਛੁਡਾਇਆ।
ਸਿੰਘ ਸਾਹਿਬ ਜੀ, ਉੱਧਰ ਹੀ ਆ ਜਾਓ, ਇੱਧਰਲੇ ਪਾਸੇ ਆ ਜਾਓ।
ਅਸੀਂ ਕਾਨੂੰਨ ਨੂੰ ਸਖਤ ਕਾਰਵਾਈ ਅਦਾਲਤ ਦਾ ਵੀ ਦਰਵਾਜ਼ਾ ਤੇ ਹਾਈ ਕੋਰਟ ਤੱਕ ਵੀ ਜਿੱਥੋਂ ਤੱਕ ਜਾਏਗਾ ਜਾਵਾਂਗੇ।
ਹਾਂਜੀ।
ਕੀ ਕਹਿ ਕੇ ਫੜਾਏ? ਜੇ ਸਾਡੇ ਸਿੰਘਾਂ ਨੂੰ ਫੜਾਉਣ ਤੱਕ ਲੋਕ ਇੱਥੋਂ ਤੱਕ ਜ਼ੋਰ ਲਾ ਸਕਦੇ, ਤੇ ਅਸੀਂ ਵੀ ਆਪਣੇ ਗੁਰੂ ਤੱਕ ਜ਼ੋਰ ਲਾਵਾਂਗੇ। ਸਾਡੇ ਸਿੰਘ ਨੇ ਕਿਤੇ ਇੱਕ ਵੀ ਤੇਗ ਪਿੰਡ ਦੇ ਵਿੱਚ ਮਾਰੀ ਹੁੰਦੀ ਇੱਕ ਬੰਦੇ ਦੇ, ਤੁਸੀਂ ਸਾਡੇ ਦਾ ਚੜ੍ਹ ਚੜ੍ਹ ਆਣਾ ਸੀ। ਸਾਡੇ ਗੁਰੂ ਸਾਹਿਬ ਦੇ ਮੁੱਖ ਦੇ ਉੱਤੇ ਮੂਰਤੀ ਆ ਬੰਦੇ ਨੇ, ਉਹਦੀ ਤੁਸੀਂ ਮਦਦ ਕੀਤੀ ਆ।
ਬਾਬਾ ਜੀ। ਸਰਪੰਚ ਸਾਹਿਬ, ਤੁਸੀਂ ਬੰਦਾ ਫੜਾ ਕੇ ਇੱਕ ਮਿੰਟ ਅੰਕਲ ਜੀ, ਤੁਸੀਂ ਬੰਦਾ ਫੜਾਇਆ, ਕੀ ਕਹਿ ਕੇ ਫੜਾ ਕੇ ਆਏ ਸੀ, ਬਸ ਦੱਸੋ ਜੀ।
ਸੱਟ ਕੇ ਇਹਨਾਂ ਨੂੰ ਉੱਥੇ ਹੀ।
ਭਾਈ ਸਾਹਿਬ, ਇੱਕ ਮਿੰਟ, ਇੱਕ ਮਿੰਟ, ਜਵਾਬ ਚਾਹੀਦਾ ਆਪਾਂ ਨੂੰ। ਹਾਂ।
ਮੇਰੇ ਕੋਲ ਤਾਂ ਮੱਖਣ ਸਿੰਘ ਸਿੰਘ ਹੁਣੀ ਮੇਰੇ ਕੋਲ ਆਏ, ਕਹਿੰਦੇ ਜੀ ਅਸੀਂ ਵੀਡੀਓ ਦੇਖੀ ਆ ਵੀ ਉਹ ਇੱਕ ਬੱਚਾ ਵੀ ਅੱਜ ਜਿੱਦਾਂ ਵੀ ਗੁਰੂ ਘਰ ਦੇ ਵਿੱਚ ਕਰ ਰਿਹਾ ਆ।
ਕੀ ਕਿਹਾ ਸੀ ਇਹਨੂੰ?
ਮੈਂ ਕਿਹਾ ਉਹ ਪਛਾਣ ਦੇ ਵਿੱਚ ਆ ਗਿਆ? ਕਹਿੰਦੇ ਪਛਾਣ ਚ ਆ ਗਿਆ। ਮੈਂ ਕਿਹਾ ਯਾਰ ਤੁਸੀਂ ਇਸ ਗੱਲ ਦਾ ਖਿਲਾਰਾ ਤਾਂ ਨਹੀਂ ਪਾਇਆ? ਕਹਿੰਦੇ ਨਹੀਂ। ਮੈਂ ਕਿਹਾ ਉਹ ਭੱਜ ਨਾ ਜਾਵੇ, ਆਪਣਾ ਪਹਿਲਾ ਫਰਜ਼ ਇਹ ਬਣਦਾ ਉਹਨੂੰ ਆਪਾਂ ਫੜੀਏ। ਇਹ ਮੈਨੂੰ ਜਿਸ ਗੱਡੀ 'ਚ ਆਏ ਆ, ਮੀਂਹ ਪੈਂਦਾ ਸੀ, ਕੰਟੇਨਮੈਂਟ ਹੁੰਦੀ ਸੀ, ਉਸ ਗੱਡੀ 'ਚ ਅਸੀਂ ਗਏ। ਅਸੀਂ ਜਦ ਦੇਖਿਆ ਉਹ ਪਰਿਵਾਰ ਦੇ ਸਮੇਤ ਉੱਥੇ ਬੈਠਾ ਸੀਗਾ। ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅਸੀਂ ਪੁਲਿਸ ਨੂੰ ਕੀਤਾ ਫੋਨ। ਪੁਲਿਸ ਵਾਲੇ ਗੱਡੀ ਲੈ ਕੇ ਆ ਗਏ। ਅਸੀਂ ਕਿਹਾ ਜੀ ਬੰਦਾ ਅਸੀਂ ਘੇਰਿਆ ਆ, ਵੀ ਤੁਸੀਂ ਉਹ ਬੰਦਾ ਆਣ ਕੇ ਲੈ ਜਾਓ।
ਸੁਣ ਲਓ, ਸੁਣ ਲਓ ਭਾਜੀ।
ਪੁਲਿਸ ਨੂੰ ਕੀ ਦੱਸਿਆ?
ਕੀ ਗਿਆ, ਕੀ ਕਿਹਾ ਕੀ?
ਨਹੀਂ, beadbi ਵਾਲੀ ਗੱਲ ਹੀ ਹੋਈ ਆ ਬਈ। ਹਾਂ, ਪੁਲਿਸ ਨੂੰ ਦੱਸਿਆ ਗਿਆ ਜੀ ਵੀ ਇਸ ਆ ਬੱਚੇ ਨੇ beadbi ਕੀਤੀ ਆ, ਬੰਦਾ ਅਸੀਂ ਉਹਦੇ ਰਿਕਾਰਡਿੰਗ 'ਚ ਦੇਖ ਲਿਆ ਆ ਤੇ ਬੰਦਾ ਅਸੀਂ ਉੱਥੇ ਫੜ ਵੀ ਲਿਆ ਆ ਤੇ ਤੁਸੀਂ ਆਵੋ। ਅਸੀਂ ਆਪਣੇ ਉਹਨੂੰ ਪੁਲਿਸ ਨੂੰ ਫੜਾਤਾ, ਪੁਲਿਸ ਵਾਲੇ ਆਪਣੀ ਗੱਡੀ ਦੇ ਵਿੱਚ ਉਹਨੂੰ ਬਿਠਾ ਕੇ ਲੈ ਗਏ। ਠੀਕ ਹੈ ਨਾ ਜੀ? ਇਹ ਤੋਂ ਬਾਅਦ ਇਹ ਮੈਨੂੰ ਘਰ ਛੱਡ ਗਿਆ। ਨਹੀਂ, ਮੈਂ ਦੱਸਦਾ, ਅਸੀਂ ਜਾਣਾ ਸੀ ਆਪਣੇ। ਨਹੀਂ, ਅਸੀਂ ਉਸ ਤੋਂ ਬਾਅਦ ਚੱਲ ਜਾਣਾ ਸੀ ਪ੍ਰਤਾਪਪੁਰੇ ਡੇਰਾ ਸਾਹਿਬ, ਮੈਂ ਚੱਲ ਗਿਆ ਪ੍ਰਤਾਪਪੁਰੇ ਡੇਰਾ ਸਾਹਿਬ। ਉਹ ਤੋਂ ਬਾਅਦ ਮੈਨੂੰ ਨਹੀਂ ਪਤਾ ਵੀ ਉੱਥੇ ਆਪਣੇ ਚੌਂਕੀ ਕੌਣ ਗਿਆ ਤੇ ਕੌਣ ਲੈ ਕੇ ਆਇਆ ਤੇ ਕੌਣ ਕੀ ਕਰਕੇ ਆਇਆ।
ਇਹ ਰੌਲਾ ਨਹੀਂ।
ਹੈਗੀ ਆ ਔਰ
ਅੱਛਾ ਵਾਹਿਗੁਰੂ ਜੀ।
ਆਵੇ ਫਤਿਹ ਪਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ, khalsa ਗੱਜੇ, ਲੰਡੀ ਬੁੱਢੀ ਭੱਜੇ, ਭੱਜ ਭੱਜ ਕੰਧਾਂ ਨਾ ਵੱਜੇ।
ਤੁਹਾਡੀ ਸਟੇਟਮੈਂਟ ਤੋਂ ਪਹਿਲਾਂ ਇੱਕ ਸਟੇਟਮੈਂਟ ਹੋਰ ਆਈ ਹੈ। ਇੱਥੇ ਬੈਠਿਆਂ ਹੀ ਸਾਰਾ ਪਿੰਡ ਸੁਣਿਆ, ਸਾਰੇ ਪਿੰਡ ਨੇ ਵੀ ਉਹਨੇ ਦੀ ਚਾਬੀਆਂ ਕੱਢੀਆਂ ਰਸੋਈ ਚੋਂ,
ਰਸੋਈ 'ਚ ਭਾਂਡੇ ਖਿਲਾਰੇ।
ਇਹ ਗੱਲ ਆਈ ਵੀ ਪੁਲਿਸ ਨੂੰ
ਹੁਣੇ।
ਆਹ ਵੀਡੀਓ ਵਾਲੀ ਗੱਲ ਤੁਸੀਂ ਦੱਸੀ ਆ।
ਇੰਚਾਰਜ ਸਾਹਿਬ ਇੱਥੇ ਬੈਠ ਕੇ, ਇੱਕ ਮਿੰਟ ਸਰਪੰਚ ਸਾਹਿਬ, ਇੰਚਾਰਜ ਸਾਹਿਬ ਇੱਥੇ ਬੈਠ ਕੇ
ਆਈ ਗਏ ਇੰਚਾਰਜ ਸਾਹਿਬ।
ਉਹ ਚਾਬੀਆਂ ਦਾ ਕੱਟਿਆ ਗਿਆ। ਇਹਦਾ ਮਤਲਬ ਤੁਸੀਂ ਕਹਿਣ ਦੇ ਆ ਅਸੀਂ ਪੁਲਿਸ ਨੂੰ ਦੱਸਿਆ।
ਇੱਕ ਮਿੰਟ ਭਾਜੀ, ਇੱਕ ਮਿੰਟ ਬਾਬਾ ਜੀ, ਪੜ੍ਹ ਕੇ ਸੁਣਾ ਦਿਓ ਕੀ ਲਿਖਿਆ ਆ।
beadbi ਕੀਤੀ ਆ।
ਪੜਿਓ ਬਾਬਾ ਜੀ।
ਬਸ।
ਪੜਿਓ।
ਤੇ ਇਹਨਾਂ ਨੇ ਉਹੀ ਦਿੱਤਾ ਆ ਮੈਂ ਜਿਹੜੀਆਂ ਚਾਬੀਆਂ ਚੂਬੀਆਂ ਦਾ ਰਸੋਈ ਦਾ।
ਅੱਛਾ ਜੀ।
ਇਹਦੇ ਚ ਇੱਕ ਧਰਮਿੰਦਰ ਆ
ਜੀ,
ਉਹ ਮੁੰਡਾ ਬੱਚਾ ਜਿਹੜਾ ਅੱਜ ਨੇ beadbi
ਉਹ ਹੈ ਜੀ।
ਅੱਛਾ, ਠੀਕ ਆ।
ਪ੍ਰਕਾਸ਼ ਮੁਖੀਆ ਇਹ ਉਹਦਾ ਮੁੰਡਾ ਆ, ਪਿਓ ਆ।
ਪਿਓ ਇਹਦਾ। ਇਹ ਮਨਰਾਜ ਦੇ ਤੇ ਅੱਗੇ ਦਾ।
ਬਲਰਾਜ ਸਿੰਘ ਆ।
ਆਹੋ, ਲੈ ਲਏ ਆਪਾਂ।
ਤੇ ਇੱਕ ਆਹ ਕੌਣ ਹੈ?
ਅਮਰਜੀਤ ਲਿਖਿਆ, ਅਮਰਜੀਤ।
ਆਹ ਅਮਰਜੀਤ ਤਾਂ ਨਹੀਂ ਹੈ ਜੀ, ਰਾਹੁਲ।
ਰਾਹੁਲ ਆ।
ਰਾਹੁਲ ਸਿੰਘ ਕੌਣ ਆ?
ਰਾਹੁਲ ਕੌਣ ਹੈ ਜੀ?
ਸਰਪੰਚ ਸਾਹਿਬ ਨੂੰ ਪਤਾ ਹੋਣਾ, ਪਿੰਡ ਦੇ ਆ।
ਫੋਨ ਵੀ ਨੰਬਰ ਵੀ ਦਿੱਤਾ ਆ। ਇੱਕ ਰਾਹੁਲ ਆ। ਇਹ ਤਿੰਨ ਬੰਦੇ khalsa ਜੀ ਨੋਟ ਕਰ ਲਓ।
ਹਾਂਜੀ ਹਾਂਜੀ, ਆ ਲਾਈਵ ਹੈ ਜੀ, ਕੋਈ ਨਹੀਂ।
ਬਲਰਾਜ ਆ ਤੇ ਰਾਹੁਲ ਆ ਤੇ ਇੱਕ ਹੈਗਾ ਆ ਅਮਰਜੀਤ।
ਤੁਸੀਂ ਇਹਨੂੰ ਸਿਵਲ ਹਸਪਤਾਲ ਆਉਣਾ ਅੱਜ। ਹਾਂਜੀ, ਸਿਵਲ ਹਸਪਤਾਲ ਲਿਆਓ।
ਕੋਈ ਨੰਬਰ ਵੀ ਹੈਗਾ ਮੋਬਾਈਲ ਦਾ ਇਹਨਾਂ ਦਾ ਫਿਰ?
ਹਾਂਜੀ, ਮੋਬਾਈਲ ਨੰਬਰ ਵੀ ਤਿੰਨੇ ਹੀ ਆ।
ਬੋਲੋ ਜੀ, ਬੋਲੋ।
ਬਲਰਾਜ ਦਾ ਨੰਬਰ ਹੈਗਾ ਆ 98729 40770, 98729 40820, ਇਹ ਬਲਰਾਜ ਦਾ ਨੰਬਰ ਆ।
ਠੀਕ ਹੈ ਜੀ।
ਦੂਜੇ ਦਾ
ਲਾਈਵ ਲਾਈਵ।
ਦੂਜੇ ਦਾ ਨੰਬਰ ਹੈਗਾ ਆ 99150 ਕਾਬਲ ਆ ਉੱਤੇ ਆ ਸਾਈਨ, ਉਹ ਓਕੇ ਕਾਬਲ ਹੀ ਆ, ਕਾਬਲ ਗ੍ਰੰਥੀ। ਇਹ ਕਰਾ ਕੇ ਲਿਆ
ਇਹ ਗ੍ਰਸਤ ਭਾਈ
ਨਹੀਂ, ਇਹ ਕਰਾ ਕੇ ਲਿਆ।
ਇਹ ਵੀ ਗਿਆ
ਬਸ ਠੀਕ ਹੈ, ਠੀਕ ਹੈ ਜੀ। ਸਾਰੇ ਪਰਦਾ ਬਹੁਤ ਵੱਡਾ ਹੈ, ਝੂਠ ਹੱਲੇ ਵੀ ਬੋਲਦੇ ਜਿੰਨੇ ਇੱਥੇ ਬੈਠੇ ਆ।
ਬਾਬੇ ਦਾ ਵਜ਼ੀਰ ਆ, ਇਹ ਬਾਬੇ ਦਾ ਵਜ਼ੀਰ ਇਹੀ ਆ,
ਚਲੋ
ਪਿੰਡ ਦਾ ਹੀ ਬੰਦਾ ਵਾ,
ਕਾਬਲ ਹੀ ਆ, ਕਾਬਲ ਹੀ ਆ, ਥੱਲੇ ਲਿਖਿਆ
ਲੱਗੋ ਲੱਗੋ ਯਾਰ, ਕੋਈ ਨਹੀਂ।
ਪਿੰਡ ਦਾ ਬੰਦਾ ਜੀ ਇਹ।
ਆਹ ਨੰਬਰ ਪੜਿਓ ਕੀ ਆ ਇਹਦਾ? 99150 333
ਉਹ ਆ ਗਈ ਸਾਹਮਣੇ।
33327। ਕਾਪੀ ਤੇ ਲਿਆਉਣੀ ਆ।
ਕਾਪੀ ਦੇ
ਅਮਰਜੀਤ ਦਾ,
ਹਾਂਜੀ
ਅਮਰਜੀਤ ਦਾ ਨੰਬਰ ਹੈਗਾ ਆ 96, ਇੱਕ ਮਿੰਟ ਸਾਰਿਆਂ ਨੋਟ ਕਰ ਲੈਂਦੇ, 96999 60640।
ਫੋਟੋ ਖਿੱਚ ਲਓ ਹਰਸਾਹਿਬ ਭਾਈ, ਫੋਟੋ ਖਿੱਚੋ ਜੀ।
ਠੀਕ ਹੈ ਜੀ।
ਇਹ ਬੰਦੇ ਕਢਾ ਕੇ ਲਿਆਏ ਆ।
ਅੱਛਾ ਵਾਹਿਗੁਰੂ ਜੀ, ਹੁਣ ਅਗਲੀ ਗੱਲ ਸੁਣੋ। ਪਹਿਲਾਂ ਤਾਂ ਇਹ ਝੂਠ ਬੋਲਦੇ ਜਿਹੜੇ ਕਹਿੰਦੇ ਸੀ beadbi ਦਾ ਕਹਿ ਕੇ ਲੈ ਕੇ ਆਏ, ਇਹ ਸਭ ਤੋਂ ਪਹਿਲਾਂ ਝੂਠੇ ਆ। ਤੁਸੀਂ ਸੱਚ ਹੀ ਦੱਸ, ਇੰਨੀ ਸੰਗਤ ਬੈਠੀ, ਲਾਈਵ ਚੱਲਦਾ, ਤੁਸੀਂ ਝੂਠ ਬੋਲੀ ਜਾਂਦੇ ਆ, ਪੁਲਿਸ ਇੱਥੇ ਬੈਠੀ ਆ।
ਆਹ ਕੰਪਲੇਂਟ ਪੜ੍ਹ ਕੇ ਸੁਣਾਓ ਇੱਕ ਮਿੰਟ ਜੀ, ਕੰਪਲੇਂਟ ਪੜ੍ਹ ਕੇ ਸੁਣਾਓ ਸਾਰੇ ਪਿੰਡ ਨੂੰ।
ਜੋ ਗਲਤੀ ਧਰਮਿੰਦਰ ਮੁਖੀਆ ਪੁੱਤਰ ਪ੍ਰਕਾਸ਼ ਮੁਖੀਆ ਵਾਸੀ ਬਾਗੇ
ਪੜਿਓ।
ਸੁਣ ਲਓ, ਸਾਰੀ ਸੁਣ ਲਓ।
ਜੰਡਿਆਲਾ ਦਾ ਰਹਿਣ ਵਾਲਾ ਹੈ, ਜਿਸ ਦੀ ਉਮਰ 10 ਸਾਲ ਹੈ ਅਤੇ ਪੰਜਵੀਂ ਕਲਾਸ ਵਿੱਚ ਪੜ੍ਹਦਾ ਹੈ।
ਉਮਰ ਕਿੰਨੀ? 10 ਸਾਲ। ਉਹਦੇ ਤੇ
16 ਸਾਲ ਦਾ ਬਤਾ ਜੋ ਵੀ ਹੈਗਾ ਜੋ ਲਿਖਿਆ ਪਤਾ। ਇਸ ਨੇ ਗੁਰਦੁਆਰਾ ਬਾਬਾ ਸਾਹਿਬ ਕੀ ਧਰਤੀ ਰਾਮ ਕੀ ਜੰਡਿਆਲਾ ਵਿੱਚ ਰਸੋਈ ਘਰ ਦੀਆਂ ਚਾਬੀਆਂ ਚੁੱਕ ਕੇ ਰਸੋਈ ਘਰ ਵਿੱਚ ਸਮਾਨ ਇੱਧਰ ਉੱਧਰ ਕਰ ਦਿੱਤਾ ਅਤੇ ਖਿਲਾਰ ਦਿੱਤਾ, ਜਿਸ ਨਾਲ ਰਸੋਈ ਘਰ ਵਿੱਚ ਪਈਆਂ ਹੋਈਆਂ ਚਾਬੀਆਂ ਦਾ ਗੁੱਛਾ ਵੀ ਗੁੰਮ ਹੋ ਗਿਆ ਸੀ, ਜੋ ਕਿ ਧਰਮਿੰਦਰ ਮੁਖੀਆ ਅੱਗੇ ਤੋਂ ਭਵਿੱਖ ਵਿੱਚ ਕਿਸੇ ਵੀ ਗੁਰਦੁਆਰਾ ਜਾਂ ਕਿਸੇ ਧਾਰਮਿਕ ਸਥਾਨ ਤੇ ਨਹੀਂ ਦੇ ਨੇੜੇ ਤੇੜੇ ਵੀ ਨਹੀਂ ਜਾਏਗਾ ਰਹੇਗਾ। ਜੇਕਰ ਇਹ ਕਿਸੇ ਦੇ ਵੀ ਧਰਮ ਸਥਾਨ ਤੇ ਜਾ ਕੇ ਗਲਤੀ ਨਹੀਂ ਕਰੇਗਾ, ਜੇਕਰ ਗਲਤੀ ਕਰੇਗਾ ਤਾਂ ਇਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹੁਣ ਪਹਿਲੀ ਗੱਲ ਸੁਣੋ ਸਿੰਘ ਸਾਹਿਬ, ਇੱਕ ਗੱਲ।
ਹੁਣ ਦੱਸੋ ਸਰਪੰਚ ਸਾਹਿਬ,
ਹਾਂ
ਦੇਖੋ,
ਨਹੀਂ ਸਹੀ ਹੈ, ਜਵਾਬ ਦਿਓ ਜੀ।
ਨਹੀਂ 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 ਨਹੀਂ, ਜਿਹੜੀ ਮੈਂ ਬੇਨਤੀ ਕਰਦਾ, ਨਹੀਂ ਨਹੀਂ ਨਹੀਂ,
ਦੇ ਕੇ ਲੈ ਕੇ ਨਾ ਸਾਨੂੰ ਉਹ ਦਿਓ।
ਉਹੀ ਆ, ਉਹੀ ਬੜੀ ਆ।
ਸਰਪੰਚ ਸਾਹਿਬ ਤੁਸੀਂ ਦੱਸੋ।
ਜਿਹੜੀ ਮੈਂ ਬੇਨਤੀ ਕਰਦਾ
ਸਰਪੰਚ ਸਾਹਿਬ ਇੱਕ ਮਿੰਟ, ਤੁਹਾਡੇ ਬਿਆਨ ਰਿਕਾਰਡ ਹੋ ਚੁੱਕੇ ਆ।
ਮੇਰੇ ਕੋਲ, ਮੈਂ ਕਿਹਾ ਜੀ
ਹੁਣ ਤੁਸੀਂ ਇਹ ਜਿਹੜੀ ਇੰਚਾਰਜ ਸਾਹਿਬ ਨੇ ਦੱਸੀ ਆ ਉਹਦਾ ਦੱਸੋ ਕੀ ਆ।
ਜਿਹੜੀ ਮੈਂ ਬੇਨਤੀ ਕਰਦਾ, ਮੇਰੇ ਕੋਲ ਤਾਂ ਇਹ ਬੰਦੇ ਆਏ ਆ ਬਈ ਉੱਥੇ ਆਪਣੇ ਜਿਹੜਾ ਬੰਦਾ ਇਹ ਗੱਲ ਹੋਈ ਆ।
ਮਤਲਬ ਇਹਨਾਂ ਦੇ ਕਹਿਣ ਮੁਤਾਬਕ ਉੱਥੇ ਜਾ ਕੇ ਉਹਨਾਂ ਨੇ ਕੀ ਦੱਸਿਆ?
ਤੁਸੀਂ ਨਹੀਂ, ਇਹ ਨਾਲ ਹੀ ਰੁਕ ਜਾ।
ਹਾਂ, ਮੇਰੀ ਗੱਲ ਸੁਣੋ, ਇੱਕ ਤੇ ਵੀ ਇਹ ਗੱਲ ਹੋਈ ਆ ਵੀ ਆਪਾਂ ਬੰਦਾ ਫੜਾਉਣਾ ਆਇਆ, ਮੈਂ ਸਿਰਫ ਫੜਾਉਣ ਤੱਕ ਸੀਮਤ ਰਿਹਾ, ਬਾਅਦ
ਨੇ ਬਾਅਦ ਦੇ ਵਿੱਚ ਆਪਣੇ ਪੱਧਰ ਤੇ ਜਾ ਕੇ ਉੱਥੇ ਪੁਲਿਸ ਨੂੰ ਝੂਠੀ ਇਤਲਾਹ ਦਿੱਤੀ ਵੀ ਆਹ ਗੱਲ ਹੋਈ ਆ।
ਭਾਈ ਸਾਹਿਬ, ਸਰਪੰਚ ਸਾਹਿਬ, ਸਰਪੰਚ ਆ ਪਿੰਡ ਦਾ ਇੱਕ ਬੰਦਾ, ਉਹ ਜਾਂਦਾ ਨਾ ਕਿਤੇ ਪੁੱਛਦਾ ਕਿਹੜੇ ਮਸਲੇ 'ਚ?
ਨਹੀਂ।
ਕਿਹੜੇ ਮਸਲੇ ਤੁਸੀਂ ਪੁੱਛਿਆ ਨਹੀਂ?
ਨਹੀਂ, ਮੈਨੂੰ ਤਾਂ ਫੜਾਉਣ ਤੱਕ ਮੈਂ
ਨਹੀਂ ਫੜਾਉਣ ਕਿਉਂ ਫੜਾਉਣਾ ਮਸਲਾ?
ਨਹੀਂ, ਇਹਨਾਂ ਨੂੰ
ਕੌਣ ਪੁੱਛੂਗਾ? ਤੇ ਜ਼ਿੰਮੇਵਾਰੀ ਆ ਸਰਪੰਚ ਪਿੰਡ ਦਾ।
ਸਰਪੰਚਾਂ ਤੋਂ
ਆ ਤੈਨੂੰ ਇਹ ਨਹੀਂ ਪਤਾ।
ਸਰਪੰਚ ਸਾਹਿਬ, ਤੁਸੀਂ ਇਹ ਵੀ ਗੱਲ ਕਹੀ ਆ, ਹੁਣੇ ਹੀ ਮੁੰਡਿਆਂ ਰਿਕਾਰਡਿੰਗ ਕੀਤੀ ਆ, ਇਹ ਵੀ ਗੱਲ ਤੁਸੀਂ ਕਹੀ ਆ ਵੀ ਮੈਂ ਵੀਡੀਓ ਦੇਖੀ ਉਹਦੇ ਵੀ ਆਹ ਗੱਲ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਮੈਂ ਜਿਹੜੀ ਚੀਮਾ ਜੀ ਇਹ ਗੱਲ ਕਹੀ ਆ ਵੀ ਇਹਨਾਂ ਬੰਦਿਆਂ ਨੇ ਵੀਡੀਓ ਦੇਖੀ ਆ, ਮੈਂ ਕਿਹਾ ਤੁਸੀਂ ਬੰਦਾ
ਬਾਬਾ ਜੀ, ਇਹ ਇਹਨਾਂ ਦੇ ਮੈਂ ਇੱਥੇ ਹੀ ਆ ਸਭ ਕੁਝ, ਸਭ ਕੁਝ ਲਾਈਵ ਆ ਜੀ, ਟੈਨਸ਼ਨ ਨਾ ਲਓ। ਮੈਂ ਕਿਹਾ ਜੀ ਬਿਲਕੁਲ, ਇਹ ਲਫ਼ਜ਼ ਇੱਥੇ ਬਦਲਦੇ ਹੁੰਦੇ ਆ।
ਇੱਥੇ ਤੋਂ ਤੁਸੀਂ ਚਲੇ ਗਏ, ਇੱਦਾਂ ਹੀ ਹੋਈ, ਚਲੇ ਗਏ ਤੁਸੀਂ। ਬਾਅਦ ਦੇ ਵਿੱਚ ਗੱਲ ਆ ਗਈ ਕਮੇਟੀ, ਕਮੇਟੀ ਤੋਂ ਆ ਗਏ, ਕਮੇਟੀ ਗਈ, ਕਮੇਟੀ ਨੇ ਦਰਖਾਸਤ ਦਿੱਤੀ, ਤੁਸੀਂ ਦਰਖਾਸਤ ਦਿੱਤੀ ਵੀ beadbi ਦੀ।
ਨਹੀਂ, ਦਰਖਾਸਤ ਮੈਂ
ਨਹੀਂ, ਤੁਸੀਂ ਇਨਫੋਰਮ ਕੀਤਾ ਪੁਲਿਸ ਨੂੰ ਬੇਅਦਬੀ ਕੀਤੀ, ਇਨਫੋਰਮ।
ਬਿਲਕੁਲ ਨਿਆਂ ਹੋ ਰਿਹਾ ਬੁੱਧੂ ਸਾਹਿਬ, ਬਿਲਕੁਲ ਨਿਆਂ।
ਜਾ ਕੇ ਕੀਤਾ ਵੀ ਜੀ beadbi ਨਹੀਂ ਹੋਈ, ਕਹਿੰਦੇ ਚਾਬੀਆਂ ਚੋਰੀ ਕੀਤੀਆਂ।
ਕਮੇਟੀ ਨੂੰ ਪਤਾ ਜੀ ਕੀ ਕੀਤਾ ਇਹਨਾਂ ਨੇ।
ਫੇ ਉਹ
ਇੱਕ ਮਿੰਟ, ਇੱਕ ਮਿੰਟ। ਕਮੇਟੀ ਤੂੰ ਤਾਂ ਮੱਖਣ ਦੋਏ ਗੱਡੀ 'ਚ ਨਾਲ ਲੈ ਕੇ ਨਹੀਂ ਗਿਆ, ਮੇਰੇ ਕੋਲ ਚੋਰੀ ਲਗਾ ਕੇ ਉਹ ਗੱਡੀ।
ਨਹੀਂ, ਮੈਂ ਤਾਂ ਇਹਨਾਂ ਨੂੰ ਦੱਸ
ਕਿਉਂ ਲੈ ਗਿਆ ਤੂੰ? ਬੰਦੇ ਤੈਂ ਫੜਾਏ ਆ।
ਮੈਂ ਫੜਾਏ ਆ।
ਤੂੰ ਚੋਰੀ ਲੈ ਕੇ ਤੂੰ ਚੜਾ ਕੇ ਲਿਆ।
ਕੌਣ ਕੋਈ ਕਹਿੰਦਾ ਮੈਂ ਲਾ ਕੇ ਨਹੀਂ, ਕੋਈ ਗੱਲ
ਬਾਬਾ ਜੀ ਰੈਸਟ ਪਾਓ, ਇਹ ਜਾ ਨਹੀਂ ਦੇਣਾ।
ਸੁਣ ਲਈ ਬਾਬਾ ਜੀ, ਬੰਦਾ ਅਸੀਂ ਨਿਕਲ ਜਾਣਾ, ਰੁਕੋ।
ਅਰੈਸਟ ਕਰੋ, ਅਰੈਸਟ।
ਮੈਂ ਇੱਕ ਬੇਨਤੀ ਆਪਣੇ ਸਿੰਘਾਂ ਨੂੰ ਕਰਨ ਲੱਗਾ, ਸ਼ਾਂਤੀ ਨਾਲ ਪਹਿਲਾਂ ਸੁਣ ਲਓ।
ਬਾਬਾ ਜੀ ਸੁਣ ਲਓ, ਸੱਚੀ ਸੁਣ ਲਓ ਪਹਿਲਾਂ, ਬੰਦਾ ਤਾਂ ਹੋਰ ਹੀ ਨਿਕਲਣਾ ਵਿੱਚੋਂ।
ਅੱਛਾ, Guru Granth Sahib ਦੀ beadbi ਹੋਈ ਆ, ਤੁਸੀਂ ਧੀਆਂ ਉਹਨਾਂ ਨੇ ਕੱਲ ਦੋਈ ਜਣੇ ਤੁਹਾਨੂੰ ਮੈਂ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਧਰਮ ਸਾਡੇ ਬਦਲੇ ਵਿੱਚ ਹਨਾ।
ਨਹੀਂ,
ਤੁਸੀਂ ਕੱਲ ਧੀਆਂ, ਤੁਸੀਂ ਦੋਹਾਂ ਨੇ ਧੀਆਂ ਬਣਾਈਆਂ ਕੱਲ।
ਤੇਰੀ ਕੋਈ beadbi
ਇਹ ਅਸੀਂ ਤਾਂ
ਅਸੀਂ ਚਪੇੜਾਂ ਖਾਈ ਜਾਈਏ ਮੂੰਹ ਤੇ।
ਤੂੰ ਕੱਲ ਐਸੇ ਗੱਲ ਸੁਣ, ਐਸੇ ਸਾਰਾ ਪਿੰਡ ਇਕੱਠਾ ਹੋਇਆ, ਅਸੀਂ ਕਹਿੰਦੇ ਇੱਥੇ ਆ, ਤੂੰ ਧੀਆਂ ਬਣਾਉਣਾ, ਤੂੰ ਭੁੱਲ ਗਿਆ, ਤੇਰਾ ਕੋਈ ਬੋਲਣਾ ਮੈਨੂੰ ਮਤਲਬ ਨਹੀਂ।
ਮਾਤਾ ਜੀ
ਮੇਰਾ ਸਿੰਘ ਨੇ ਗੱਲ
ਏਦਾਂ ਹੁੰਦੀ ਆ, ਮਾਰੇ ਨੂੰ ਮਾਰੇ ਮੰਨਦਾ ਨਹੀਂ। ਇਹ ਆਪਾਂ ਵੇਲੇ ਆਵੇ ਆਉਂਦੇ ਆ, ਝੂਠ ਬੋਲੇ ਤਾਂ ਇੰਨੀ ਸੰਗਤ ਰਿਕਾਰਡਿੰਗ ਚੱਲਣ ਡਈ ਆ। ਉਹਨਾਂ ਨੇ ਦੇਖੀ, ਮੈਂ ਕਹਿੰਦਾ ਮੈਂ ਨਹੀਂ, ਉਹਨਾਂ ਨੇ ਦੇਖੀ ਸੀਗੀ। ਸਰਪੰਚ ਆ ਪਹਿਲਾਂ ਜੋ ਅੱਜ ਲਾਓ ਪਹਿਲਾਂ ਸਰਪੰਚ ਦਾ ਸਾਨੂੰ ਪਤਾ ਹੀ ਨਹੀਂ ਸਰਪੰਚ ਹੁੰਦਾ ਕੀ ਆ।
ਨਹੀਂ, ਕੋਈ ਕਹਿ ਮੈਂ ਛਡਾ ਕੇ ਲੱਗੇ ਫੜਾਇਆ।
ਮੈਂ ਕਹਿੰਦਾ ਕਿ ਇਹ ਗੱਲ ਸਾਹਮਣੇ, ਇੱਕ ਮਿੰਟ, ਸਾਹਮਣੇ ਆ ਗਈ ਆ।
ਅਸੀਂ ਫੜਾਇਆ।
ਇਹਨਾਂ ਦੇ ਬਿਆਨ ਵਿੱਚ ਰਿਕਾਰਡ ਕਰ ਲਓ, ਜੋ ਕੁਝ ਹੈਗਾ ਦਰਾਫਤ ਕਰੋ ਗੱਲ।
ਬਿਲਕੁਲ।
ਜੇ
ਬਾਬਾ ਜੀ
ਅਸੀਂ ਕੱਲ ਤੁਸੀਂ ਬਾਜਾ ਮਾਰੀ ਜਾਂਦੇ ਇੱਥੇ ਆ, ਉਹ ਧੀਆਂ ਬਣਾਉਣ ਲੱਗਾ
ਬਹਿ ਕੇ ਗੱਲ ਚੱਲਣ ਦੀ।
ਆ ਕਿੱਥੇ ਇਨਸਾਫ ਆ?
ਮੇਰੀ ਗੱਲ ਸੁਣੋ, ਸ਼ਾਂਤੀ ਨਾਲ ਕਰੋ, ਅਸੀਂ ਬੈਠੇ ਇੱਥੇ ਗੱਲ ਕਰ ਰਹੇ ਆ।
ਇੱਕ ਮਿੰਟ ਯਾਰ, ਇੱਕ ਮਿੰਟ, ਮੇਰੀ ਗੱਲ ਜਦੋਂ ਸਾਡੇ ਧਰਮ ਮਾਮਲਾ ਹੁੰਦੇ ਆ, ਤੈਨੂੰ ਆਹ ਤੇਰਾ ਟੋਕ ਲੈ ਕੇ ਨਾਲ ਤੈਨੂੰ ਵਿੱਚ ਨਾ ਕਰ, ਸਾਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ। ਅਸੀਂ ਤੁਹਾਡੀ
ਅੱਛਾ, ਕੌਣ ਆ ਰਿਹਾ ਕਹਿੰਦੇ ਤੁਸੀਂ?
ਉਹ ਯਾਰ ਕਮੇਟੀ ਭੰਗ ਕਰੋ, ਕਮੇਟੀ ਭੰਗ ਕਰੋ।
ਇਹ ਮਾਮਲਾ ਏਦਾਂ ਕਰੋ,
ਕਮੇਟੀ ਤਾਂ ਹੈ ਹੀ ਨਹੀਂ, ਹੋ ਗਈ ਭੰਗ ਬਾਬਾ, ਕਮੇਟੀ ਹੈ ਹੀ ਨਹੀਂ।
ਮਾਮਲਾ ਵਿਗੜ ਜਾਂਦਾ।
ਦੇਖੋ ਜੀ ਯਾਰ,
ਸਾਡੇ ਸਿੰਘ ਨਹੀਂ ਪਰ ਗੱਲ ਇਹ ਗਲਤ ਆ।
ਹੈ ਹੀ ਨਹੀਂ ਕਮੇਟੀ ਬਾਬਾ ਜੀ, ਹੈ ਹੀ ਨਹੀਂ ਕਮੇਟੀ ਪੈਣ ਵਾਲੇ, ਝੂਠ ਬੋਲੀ ਜਾਂਦੇ ਤੇ ਬਹਿ ਕੇ ਲੱਤ ਲਿਓ ਗੁਰੂ ਸਾਹਿਬ ਦੇ ਮੋਹਰੇ।
ਚਾਬੀਆਂ ਗੁਰੂ ਘਰ ਦੀਆਂ ਦਿੱਤੀਆਂ ਯਾਰ ਜੀ।
ਉਹ ਨਹੀਂ ਚਾਬੀਆਂ ਤਾਂ ਦੇਖੋ ਬਾਅਦ ਚ ਦੇਖਾਂਗੇ, ਬਾਅਦ ਦੀ ਗੱਲ ਆ।
ਪਹਿਲਾਂ ਬਾਅਦ ਦੀ ਗੱਲ ਨਹੀਂ ਕਰਨਾ ਸਾਹਿਬ, ਚਾਬੀਆਂ
ਯਾਰ ਚਾਬੀਆਂ ਅਸੀਂ
ਚਾਬੀਆਂ ਕੀ ਕਰਨੀਆਂ ਜਿੰਨੇ
ਗੱਲ ਗੁਰੂ ਦੀ ਆ, ਗੱਲ ਗੁਰੂ ਦੀ ਆ।
ਹੋਰ ਲੱਤ ਲੱਗ ਜਾਂਦੇ।
ਹਾਂ, ਗੱਲ
ਜਿੰਦੇ ਹੋਰ ਲੱਤ ਲੱਗ।
ਲੋਕ ਕਹਿੰਦੇ
ਇਹ ਪਾਸੇ ਨੂੰ ਧਿਆਨ ਦੇਦਾ, ਪਿਛਾੜ ਜਾਵੇ।
ਤੁਸੀਂ ਭਰਸੋਂ ਦੇਖੀ ਆ, ਤੁਸੀਂ ਘਰ ਦੇਖੀ ਆ, ਦੂਸਰਾ ਹਮਲਾ ਤੁਸੀਂ ਕਹਿੰਦੇ ਤੁਹਾਡੇ ਬੰਦ, ਅਸੀਂ ਬਾਹਰ ਆ ਬੰਦੇ, ਜੇ ਕੋਈ ਕਹਿਣ ਵਾਲਾ ਨਹੀਂ ਤੁਹਾਨੂੰ
ਪੰਚਾਇਤ ਸਾਹਿਬ ਬੁਲਾਓ।
ਉਹ ਸਮਝ ਗਿਆ, ਸਾਹਮਣੇ ਤਾਂ
ਹੋ ਜਾਣਾ, ਨਹੀਂ ਤਾਂ ਫਿਰ
ਆਹ ਰਹੂਗੀ ਚਾਬੀਆਂ, ਮਹਾਰਾਜ ਸੇਵਾ ਹੀ ਕਰਦੇ।
ਇਹ ਤਾਂ ਸੱਚੇ ਹੁਣ ਤੇ ਮਾਰੇ ਉੱਥੇ
ਕਿੱਦਾਂ
ਮਿੰਟਾਂ ਹੋ ਗਈਆਂ।
ਆਗਾ ਜਾਣਾ ਨਹੀਂ ਨਾ ਕਿਤੇ, ਜਾਣਾ ਨਹੀਂ ਬਸ ਮੈਂ ਦੱਸ ਦਵਾਂ ਆਪਣੇ ਰਾਹ ਤਾਂ ਠੀਕ ਹੈ ਯਾਰੀ ਪੇ ਮੇਰੇ ਤੋਂ ਪੇ ਦੀ ਥੋੜੀ ਦੁਆਰੀ ਫੜ ਲਈ ਮੇਰੇ ਦੀ ਨਾਲ ਹੋ ਕੇ, ਮਤਲਬ ਇੱਥੇ ਰੱਖ ਇਹਨੂੰ। ਹਾਂ ਬਸ। ਬਹਿ ਜਾ, ਬਹਿ ਜਾ ਬਾਬਾ ਜੀ, ਬੈਠੋ।
ਬਹੁਤ ਵਧੀਆ ਬਹਿ ਕੇ ਗੱਲ ਹੋ ਗਈ, ਦੇਖੋ ਇਦਾਂ।
ਕਸ਼ਮੀਰ ਬਹਿ ਜਾ।